ਜਿਨ੍ਹਾਂ ਨੇ ਜੀ ਯੂਟਿਊਬਰ ਬਣਨਾ, ਜਿਨ੍ਹਾਂ ਨੇ ਆਪਣੇ ਘਰ ਵਾਲੀਆਂ ਯੂਟਿਊਬ ਤੇ ਨਚਾਉਣੀਆਂ ਨੇ, ਵਲੋਗਰ ਬਣਨਾ, ਉਹ ਆਹ ਦਵਾਈ ਦਾ ਪ੍ਰਯੋਗ ਕਰੋ।
ਹਾਂ, ਮੈਂ ਰਾਂਝੇ ਦੀ, ਰਾਂਝਾ ਮੇਰਾ ਇਹੋ ਕਹਿ ਕੇ ਗੱਲ ਨਾ ਬੇੜਾ ਮੈਂ ਰਾਂਝੇ।
ਜਿਹਾ ਸੁੱਡਲਾ ਜਿਹਾ ਮਰ ਜਾਣੀ ਏ ਚਾਚੀ ਚਤਰੋ, ਤੈਨੂੰ ਨਹੀਂ ਪਤਾ ਗੁਰੂ ਘਰ ਤੂੰ ਲਾਵਾਂ ਚ ਖੜੀਆਂ ਉਹਦੇ ਘਰ ਵਾਲੇ ਦੇ ਨਾਲ, ਤੇ ਕਿਹੜਾ ਗਾਣਾ ਲਾਈ ਫਿਰਦੇ ਆ ਹੀਰ ਰਾਂਝਾ? ਹੀਰ ਰਾਂਝਾ ਗੁਰੂ ਘਰ ਲਾਈਦਾ ਹੁੰਦਾ? ਮਰ ਜਾਣੀ, ਇੰਨੀ ਤੇਰੀ ਜਾਨ ਨਿਕਲਦੀ ਸੀ, ਤੂੰ ਦੱਸਣਾ ਸੀ ਲੋਕਾਂ ਨੂੰ ਵੀ ਇਹ ਤੇਰਾ ਰਾਂਝਾ ਤੇ ਤੂੰ ਇਹਦੀ ਹੀਰ ਹੈ, ਸੱਤਰ ਰੋਟੀਆਂ ਖਾਣੀ ਜਾਤ। ਤੇ ਤੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਤੇਰੀ ਹਾਲ ਦੇ ਵਿੱਚ ਨਹੀਂ ਐਂਟਰੀ ਹੋਈ ਸੀ, ਉੱਥੋਂ ਕੋਈ ਸੀਨ ਲੈ ਕੇ ਉਹਦੇ ਤੇ ਲਾ ਦਿੰਦੀ ਹੈ ਗਾਣਾ, ਜੇ ਤੇਰੀ ਜਾਨ ਨਿਕਲਦੀ ਸੀ ਗਾਣੇ ਬਿਨਾਂ। ਖਣੀ ਤੂੰ ਅਰਦਾਸ ਚ ਆ, ਗਾਣਾ ਤੂੰ ਹੀਰ ਰਾਂਝੇ ਵਾਲਾ ਲਾਇਆ ਹੈ ਕਹਣਾ ਤੈਨੂੰ ਫਿਰ ਛਿੱਤਰਾਂ ਦੀ ਘਾਟ, ਬੇਅਕਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਗੱਲ ਸੁਣਨੀ ਮੇਰੀ, ਤੂੰ ਕੀ ਲੋਕਾਂ ਕੋਲੇ ਭੌਂਕਦੀ ਫਿਰਦੀ ਆ? ਕਹਿੰਦੀ ਸਾਰੀ ਉਮਰ ਕੱਢ ਲਈ ਝਾੜੂ ਪੋਚਾ ਕਰਕੇ ਤੇ ਹੁਣ ਫਿਰਦੀ ਆ ਝੋਲਾ ਚੱਕ ਕੇ ਪਿੰਡ ਪਿੰਡ ਰੋਟੀਆਂ ਲਾਉਂਦੀ ਹੈ ਕੁੱਤਿਆਂ ਵਾਂਗੂ ਤਾਂ ਕੁੱਤਿਆਂ।
ਆਂਟੀ ਜੀ, ਸਾਡਾ ਨਾ ਤੁਸੀਂ ਕਿਸੇ ਨੂੰ ਵੈਰ ਪਵਾ ਦਿਓ। ਅਸੀਂ ਦੇਖ ਲਓ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਪਿੱਛੇ ਸਟੈਂਡ ਲੈ ਜਾਣਾ, ਫੇਰ ਨਾ ਕਿਹੋ ਹੈ। ਟਾਈਮ ਪਾ ਲਓ ਉਹਦੇ ਨਾਲ, ਜਿਹਨੇ ਵੀ ਤੁਹਾਨੂੰ ਇਹ ਗੱਲ ਕਹੀ ਉਹਦੇ ਨਾਲ ਟਾਈਮ ਪਾ ਕੇ ਨਾ ਉਹਦੇ ਨਾਲ ਉਹਨੂੰ ਆਦੇ ਘਰੇ ਸੱਦ ਲਓ, ਘਰ ਦਾ ਐਡਰੈਸ ਦੇ ਕੇ, ਤੇ ਫਿਰ ਨਾਲੇ YouTube ਤੇ ਵੀਡੀਓ ਪਾ ਦਿਓ, ਸਾਰੇ ਲੋਕ ਆ ਜਾਣਗੇ ਤੁਹਾਨੂੰ ਦੇਖਣ ਵਾਲੇ ਤੁਹਾਡੀ ਸਪੋਰਟ ਦੇ ਵਿੱਚ, ਨਾਲੇ ਉਹਦੇ ਡੰਡਾ ਫਿਰ ਤੇ ਨਾਲੇ ਤੁਹਾਨੂੰ ਥੋੜੀ ਹੈ ਨਾ ਹੈਲਪ ਹੋ ਜਾਊਗੀ। ਆਂਟੀ, ਮਾੜੀ ਮੋਟੀ ਠੰਡ ਰੱਖ, ਨਿੰਬੂ ਪਾਣੀ ਪੀ, ਜਾਂ ਤਾਂ ਨਾਲ ਲੈ ਕੇ ਗੱਲ ਕਰ। ਸਾਨੂੰ ਤਾਂ ਤੂੰ ਉਹੀ ਡਰਾਈ ਜਾਂਦੀ ਆ, ਮਰ ਜਾਣੀ ਆ। ਨਾ ਤਾਂ ਤੂੰ ਕਿਸੇ ਦਾ ਲੈਂਦੀ ਨਹੀਂ, ਕਿਹਨੂੰ ਕਹਿੰਦੀ ਆ? ਮੈਂ ਤਾਂ ਡਰ ਗਈ ਤੇਰੀ ਵੀਡੀਓ ਸੁਣ ਕੇ, ਮੈਂ ਕਿਹਾ ਮੈਂ ਵੀਡੀਓ ਦੇਖੀ ਖਣੀ ਮੈਨੂੰ ਕਹਿੰਦੀ ਆ, ਪਰ ਆਂਟੀ ਮੈਂ ਤਾਂ ਤੈਨੂੰ ਜਾਣਦੀ ਨਹੀਂ, ਮੈਂ ਤਾਂ ਪਹਿਲੀ ਵਾਰ ਦੇਖਿਆ ਤੈਨੂੰ ਵੀਡੀਓ 'ਚ। ਜੀ ਤੁਸੀਂ ਚੁੱਪਚਾਪ ਆਪਣਾ ਕੰਮ ਕਰੋ, ਆਪਣੀ ਮਿਹਨਤ ਕਰੋ। ਜੇ ਤੁਹਾਨੂੰ ਮਿਹਨਤ ਕਰਦੇ ਨੂੰ ਦੇਖ ਕੇ ਕਿੱਦਾਂ ਬੋਲਦਾ ਫਾਲਤੂ ਤਾਂ ਸਾਨੂੰ ਦੱਸੋ, ਸੋਸ਼ਲ ਮੀਡੀਆ ਤੇ ਆ ਕੇ ਰੋਸਟਰ ਨੂੰ ਦੱਸੋ, ਵੱਧ ਤੋਂ ਵੱਧ ਜਿਨ੍ਹਾਂ ਨੂੰ ਵੀ ਜਿੱਥੇ ਤੱਕ ਤੁਹਾਡਾ ਲਿੰਕ ਆ ਉਹਨਾਂ ਨੂੰ ਦੱਸੋ, ਉਹ ਫਿਰ ਤੁਹਾਡੀ ਹੈਲਪ ਲਈ ਆਉਣਗੇ। ਉਹਨਾਂ ਦਾ ਨਾਮ ਮੂਹਰੇ ਲਿਆਓ, ਸੋਸ਼ਲ ਮੀਡੀਆ ਤੇ ਲੱਭੋ ਉਹਨੂੰ, ਆਈਡੀ ਉਹਦੇ ਮੂਹਰੇ ਕਰੋ, ਤੇ ਫਿਰ ਸਾਡੇ ਵਰਗੇ ਜਿਹੜੇ ਰੋਸਟਰ ਵਿਹਲੇ ਬੈਠੇ ਇਹਨਾਂ ਨੇ ਵੀਡੀਓ ਬਣਾਉਣੀ ਹੁੰਦੀ ਆ, ਫਿਰ ਉਹ ਵਿਦ ਪ੍ਰੂਫ ਨਾ ਕਲਿੱਪ ਉੱਥੇ ਚਲਾਉਣਗੇ ਵੀ ਆਹ ਭਾਈ ਬੁੜੀ ਫੜੀ ਆ, ਆਂਟੀ ਨੂੰ ਗਾਲਾਂ ਕੱਢਦੀ, ਠੀਕ ਹੈ ਕਿ ਸਿਰਫ ਵਿਊ ਲੈਣ ਦਾ ਚੱਕਰ? ਆਂਟੀ, ਵਿਊ ਲੈਣ ਦਾ ਚੱਕਰ ਤਾਂ ਨਹੀਂ? ਸਾਡੇ ਨਾਲ ਗਿੱਟੇ ਸ਼ੰਗਾ ਦੀ।
ਨਹੀਂ, ਮੈਂ ਗੈਸ ਭਰਾ ਕੇ ਲਿਆਈ ਨੌ ਸੌ ਦਾ ਤੇ ਬਾਰਾਂ ਸੌ ਘਰਦਿਆਂ ਨੂੰ ਦੱਸਤਾ ਤੇ ਘਰ ਦੇ ਮੋਦੀ ਨੂੰ ਗਾਲਾਂ ਕੱਢੀ ਜਾਂਦੇ ਆ।
ਲੱਗੀ ਤਾਂ ਸੀਗੀ ਦੋ ਚਾਰ ਸੌ ਹੋਰ ਵੱਧ ਦੱਸ ਕੇ ਅਮਿਤ ਸ਼ਾਹ ਦੇ ਵੀ ਪਵਾਉਣ ਦੀ ਦੋ ਚਾਰ ਹੈ। ਕੋਈ ਨਾ, ਮੈਂ ਵੀਡੀਓ ਭੇਜਦੀ ਹਾਂ ਤੇਰੇ ਘਰਦਿਆਂ ਤੱਕ ਹੈ। ਇਹ ਚੰਗਾ ਨਹੀਂ ਹੈ, ਮਰ ਜਾਣੀ ਹੈ। ਘਰਦਿਆਂ ਦੇ ਪੈਸੇ 'ਚ ਘਰਦਿਆਂ ਤੇ ਕੁੰਡੀਆਂ ਲਾ ਲਾ ਕੇ ਸਾਈਡ ਤੇ ਗਿੱਜੇ ਭਰੀ ਜਾਂਦੀ ਹੈ, ਡੱਬੇ ਡੱਬੇ ਭਰੀ ਜਾਂਦੀ ਹੈ, ਖੰਡ ਵਾਲੇ ਡੱਬੇ ਚ ਲੁਕੋਈ ਜਾਂਦੀ ਹੈ, ਠੀਕ ਨਹੀਂ ਹੈ। ਹੁਣ ਲੱਗੀ ਤਾਂ ਸੀਗੀ ਰਹਿੰਦੀ ਕੋਈ ਦੋ ਚਾਰ ਭਗਵੰਤ ਮਾਨ ਦੇ ਵੀ ਪਵਾ ਦਿੰਦੀ। ਗੱਲ ਸੁਣ ਮੇਰੀ, ਮੈਂ ਤੇਰੀ ਵੀਡੀਓ ਦੇਖ ਲਈ, ਮੈਂ ਦੱਸੂ ਤੇਰੇ ਘਰਦਿਆਂ ਨੂੰ, ਲੱਭ ਮੈਂ ਤੈਨੂੰ ਲੈਣਾ, ਤੂੰ ਕਿਹੜੇ ਪਿੰਡ ਦੀ ਹੈ। ਮੈਂ ਤੇਰੇ ਘਰਦਿਆਂ ਨੂੰ ਤੇਰੀ ਵੀਡੀਓ ਦਿਖਾ ਕੇ ਤੇ ਛਿੱਤਰ ਪਵਾਉਂ। ਨਹੀਂ ਫਿਰ ਏਦਾਂ ਕਰ ਲੈ, ਥੋੜੇ ਅੱਧੇ ਅੱਧੇ ਕਰ ਲੈ, ਜਿੰਨੇ ਵੀ ਪੈਸੇ ਰੱਖਿਆ, ਤਿੰਨ ਸੌ ਰੱਖਿਆ ਨਾ ਤੈਂ, ਨੌ ਸੌ ਦਾ ਸਿਲੰਡਰ ਸੀ, ਬਾਰਾਂ ਸੌ ਚ ਆ ਗਿਆ, ਤੇ ਉਹ ਚ ਡੇਢ ਸੌ ਮੈਨੂੰ ਦੇ। ਨਹੀਂ ਮੈਂ ਦੱਸੂ ਤੈਨੂੰ, ਹਸਪਤਾਲ ਦੇ ਤਾਂ ਦੇਖ ਲੈ।
ਹਾਈ ਕਾਦਾ ਹੈਕ ਨਾਲ ਚੰਨਾ ਲੱਗ ਜਾਣਾ, ਫਰੈਗਰੈਂਸ ਜਾਂਦੀ ਨੀ ਤੇਰੀ। ਆਹ ਅੱਖਾਂ ਵਿੱਚ ਲਾਲੀ ਚਾੜੀ ਰੱਖਦਾ, ਲਕਾਉਣੀ ਡੱਬੀ ਚਾਂਦੀ ਦੀ।
ਸੁਣ, ਕੀ ਹੋਇਆ ਤੈਨੂੰ? ਗਵਾਂਢੀਆਂ ਦੀ ਕੰਧ 'ਚ ਵੱਜਦੀ ਫਿਰਦੀ ਆਂ, ਨਸ਼ਾ ਪਤਾ ਖਾਂਦਾ ਤੇਰਾ ਹੈ? ਚਾਂਦੀ ਦੀ ਡੱਬੀ ਦੇਖੀ ਹੈ ਕਦੇ? ਲਿਆ ਕੇ ਦਿਖਾ ਤਾਂ ਮੈਨੂੰ, ਖਾਲੀ ਵੀ ਲਿਆ ਕੇ ਦਿਖਾ ਦੇ। ਕਿਹੜੀ ਡੱਬੀ ਲੁਕਾਉਣ ਦੀ ਗੱਲ ਕਰਦੀ ਤੂੰ, ਸਮਝ ਮੈਂ ਗਈ। ਤੂੰ ਮੈਨੂੰ ਖਾਲੀ ਚਾਂਦੀ ਦੀ ਡੱਬੀ ਲਿਆ ਕੇ ਕਿਤੋਂ ਵੀ ਚਾਹੇ ਚੋਰੀ ਕਰਕੇ ਦਿਖਾ ਦੀ, ਵੀਡੀਓ ਪਾ ਕੇ ਦਿਖਾ ਦੀ ਜੇ ਹੋਈ ਔਕਾਤ। ਕਿਹੜੀਆਂ ਗੱਲਾਂ ਕਰਦੀਆਂ ਤੁਸੀਂ? ਖੜਿਆ ਤਾਂ ਇੱਥੋਂ ਜਾਂਦਾ ਨਹੀਂ, ਕੰਧਾਂ 'ਚ ਤੂੰ ਵੱਜਦੀ। ਫਰੈਗਨੈਂਸ ਕਹਿੰਦੀ ਆ ਨਾ, ਮੈਨੂੰ ਲੱਗਦਾ ਗਰਮੀ 'ਚ ਭਿੱਜੇ ਹੋਏ ਜਿਹੜੇ ਪਸੀਨੇ ਵਾਲੇ ਕੱਪੜੇ ਹੁੰਦੇ ਨੇ, ਉਹ ਸੁੰਘ ਲਏ ਤੈਂ। ਉਹ ਪਸੀਨਾ ਸੀ ਜਿਹੜਾ, ਉਹਦੀ ਬਦਬੂ ਉਹ ਤੇਰੇ ਦਿਮਾਗ ਨੂੰ ਚੜ ਗਈ। ਹੁਣ ਉਹੀ ਤੈਨੂੰ ਲੱਗੀ ਜਾਂਦੀ ਹੈ ਵੀ ਉਹ ਜਿਹੜੀ ਵੀ ਸੀਗੀ ਪਸੀਨੇ ਦੀ ਬਦਬੂ, ਉਹਨੂੰ ਤੂੰ ਫਰੈਗਨੈਂਸ ਦੱਸੀ ਜਾਂਦੀ ਹੈ ਵੀ ਲਾਈਕ ਪਰਫਿਊਮ ਦੀ ਗੁੱਡ ਸਮੈਲ ਵਾਲੀ ਚੀਜ਼ ਮੈਂਟਲ ਲੱਗਦੀ ਹੈ ਮੈਨੂੰ ਤੂੰ। ਤੂੰ ਕਿਤੇ ਗੁੱਡੀ ਸੋਨੂ ਸੀਤੋ ਦੀ ਭੈਣ ਤਾਂ ਨਹੀਂ? ਮੈਨੂੰ ਤਾਂ ਇਹੀ ਲੱਗਦੀ ਹੈ। ਤੂੰ ਤੇ ਧੰਨ ਤੇਰਾ ਹੌਸਲਾ ਜਿਹੜਾ ਲੋਕਾਂ ਦੀ ਕੰਧ ਨਾਲ ਖੜ ਕੇ ਗਾਣੇ ਗਾਉਣ ਲੱਗੀਆਂ। ਘਰੇ ਵਗ ਜਾ।
ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਟੋਏ, ਮੋਏ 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 ਮੋਏ।
ਜੇ ਇੰਸਟਾਗ੍ਰਾਮ ਨਾ ਹੁੰਦਾ ਤਾਂ ਰੌਣਕ ਮੇਲਾ ਦੇਖਣ ਨੂੰ ਮਿਲਣਾ ਨਹੀਂ ਸੀ। ਅੱਜ ਇਹਨਾਂ ਦਾ ਕੰਜਰਖਾਨਾ ਇਹ ਨਹੀਂ ਦੇਖਣ ਨੂੰ ਮਿਲਣਾ ਸੀ, ਇਹਨਾਂ ਦੇ ਕੁੱਤੇ ਖਾਣੇ ਹੀ ਹੋਣਾ ਸੀ। ਚਾਹੇ ਇੱਕ ਪਰਸੈਂਟ ਹੀ ਹੋਵੇ, ਬੰਦਾ ਥੋੜਾ ਸੰਭਲਦਾ ਤਾਂ ਹੈ ਲੋਕਾਂ ਦੀ, ਆਪਣੇ ਵਰਗਿਆਂ ਰੋਸਟਰਾਂ ਦੀ ਕਿਸੇ ਦੀ ਵੀਡੀਓ ਦੇਖ ਕੇ, ਜੋ ਵੀਡੀਓ ਤੋਂ ਇਹਨਾਂ ਨੂੰ ਦੱਸਦੇ ਆ ਭਾਈ ਇਦਾਂ ਨਹੀਂ ਕਰਨਾ, ਹਲਕਾ ਫੁਲਕਾ ਤੇ ਚੇਂਜ ਕਰਦੇ ਆ, ਮਤਲਬ ਬਾਹਲਾ ਓਪਨ ਨਹੀਂ ਹੁੰਦੇ, ਨਹੀਂ ਤਾਂ ਉਹਨੂੰ ਕੱਪੜੇ ਲਾ ਕੇ ਫਿਰਦੇ ਹੋਣਾ ਸੀ ਇਹਨਾਂ। ਤੂੰ ਫਲਾਈ ਕਰਕੇ ਤੇ ਘਰੇ ਜਾ ਵੜਾ, ਇੱਥੇ ਕਿ ਕਿਸੇ ਦੇ ਫਲਾਈ ਕਰਕੇ ਵੱਜਣਾ ਹੈ? ਵਿਆਹ ਵਾਲੀ ਜੋੜੀ ਵੀ ਸੰਗਦੀ ਸੰਗਦੀ ਲੰਘਦੀ ਹੈ, ਤੂੰ ਕਿਹੜੇ ਸਟੈਪ ਕਰੀ ਜਾਂਦਾ ਹੈ? ਭੈਣ ਮੇਰੀ, ਤੂੰ ਆਰਾਮ ਕਰ ਲੈ, ਤੇਰੇ ਘਰ ਵਾਲੇ ਨੇ ਇਕੱਲਾ ਹੀ ਬਹੁਤ ਆਇਆ ਨੇ, ਨੱਚ ਨੱਚ ਕੇ ਸਾਰਿਆਂ ਦਾ ਮਨ ਖੁਸ਼ ਕਰ ਦੇਣਾ ਹੈ। ਇਹ ਤਾਂ ਬੱਲੂ ਰਾਮਗੜ੍ਹੇ ਦਾ ਅਗਲੀ ਅੰਗਲੀ ਸੰਗਲੀ ਲੱਗਦੀ ਹੈ ਮੈਨੂੰ, ਦੇਖ ਕੀ ਲੱਛਣ ਕਰੀ ਜਾਂਦਾ, ਮਰ ਜਾਣਾ ਸਿਰ ਤੇ ਪੱਗ ਬੰਨ੍ਹ ਕੇ। ਤੂੰ ਇਹ ਆਪਦੇ ਘਰ ਨੂੰ ਭੇਜ ਗੱਡੀ ਗੁੱਡੀ 'ਚ ਘਰੇ, ਤੇ ਆਪ ਤੂੰ ਫਲਾਈ ਕਰਕੇ ਘਰੇ ਪਹੁੰਚੇ ਦੇ ਕੋਲ, ਠੀਕ ਆ? ਇੰਨਾ ਕੁ ਤੈਨੂੰ ਮੈਂ ਦੱਸਤਾ, ਇੰਨਾ ਕੁ ਕਰ ਲੈ ਜੀ। ਇਹ ਹੈਲੋ ਆਂਟੀ, ਇਹ ਨਾ ਮੇਰਾ ਅੱਜ ਤੱਕ ਪੂਰਾ ਫੇਵਰਟ ਗਾਣਾ ਸੀ, ਸਾਰੇ ਗਾਣੇ ਦੀ ਜੱਖਿਆ ਵੱਢ ਤੇ ਜੱਖਣਾ ਵੱਢ ਕੇ ਧਰਤੀ। ਮੈਂ ਨਹੀਂ ਹੁਣ ਇਹਨੂੰ ਫੇਵਰਟ ਲਿਸਟ 'ਚ ਰੱਖਣਾ, ਮੈਂ ਨਹੀਂ ਸੁਣਿਆ ਕਰਨਾ। ਤੈਨੂੰ ਦੇਖ ਕੇ ਨਾ ਮੇਰੇ ਗਾਣਾ ਸੁਣਨ ਦਾ ਮੂਡ ਹੀ ਆਫ ਹੋ ਗਿਆ। ਪੈ ਗਿਆ ਤੁਹਾਡੇ ਪਿੰਡ ਦੀ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਇਦਾਂ ਜਿਹਾ ਗਾਣਾ ਨਾ ਉਹ ਨਹੀਂ, ਮੈਨੂੰ ਲੱਗਦਾ ਤੇਰੀ ਮੈਲ ਮੂਲ ਘੁਲ ਗਈ ਹੋਣੀ। ਇਹ ਦੱਸ ਵੀ ਤੇਥੋਂ ਕੰਮ ਧੰਦੇ ਤੋਂ ਵਿਹਲੇ ਹੋ ਕੇ ਦੀ ਨਹੀਂ, ਮਾੜਾ ਮੋਟਾ ਮੰਜੇ ਤੇ ਬਹਿ ਕੇ ਆਰਾਮ ਨਹੀਂ ਕੀਤਾ ਜਾਂਦਾ ਹੈ? ਬੰਦੇ ਨੇ ਆਰਾਮ ਕਰ ਲਿਆ ਕਰ, ਬਹਿ ਨਹੀਂ ਸਕਦੀ ਤੂੰ ਕੋਈ ਹੈ? ਨਾਲੇ ਗਾਣਾ ਐਨ ਪੂਰਾ ਧਿਆਨ ਨਾਲ ਸੁਣ, ਉਹ ਤਸਵੀਰ ਕਿਹਾ ਉਹਨੇ ਪਿੰਡ ਦੇ ਪਾਣੀ 'ਚ ਘੁਲ ਗਈ, ਤੇਰਾ ਮੂੰਹ ਨਹੀਂ ਕਿਹਾ ਉਹਨੇ ਬਾਲਟੀ 'ਚ ਘੁਲ ਗਿਆ। ਵੈਸੇ ਤੂੰ ਐਕਸ਼ਨ ਬੜਾ ਸੋਹਣਾ ਸੀ ਆਂਟੀ ਤੇਰਾ ਹੈ, ਆ ਜਿਹੜਾ ਬਾਲਟੀ ਦੇ ਵਿੱਚ ਮੂੰਹ ਡੁਬੋ ਕੇ ਤੂੰ ਆ ਕੱਢਿਆ, ਮੈਂ ਜਦੋਂ ਕੈਮਰੇ ਸਾਹਮਣੇ ਮੈਂ ਤਾਂ ਹੌਲੀ ਪੈ ਗਿਆ, ਮਰ ਜਾਣੀ, ਡਰਾ ਕੇ ਧਰਤਾ ਮੈਨੂੰ ਤਾਂ। ਹਾਏ ਵੇ ਤੇਰੀ ਮਾਸੀ ਆਈ, ਮਾਸੀ ਤੇਰੀ ਲੱਲੂ ਰਾਮ ਤੇਰੀ ਮਾਸੀ ਆਈ ਤੋ ਤੋ। ਮੈਂ ਵੈਸੇ ਨਾ ਕਿਸੇ ਵੈਦ ਤੋਂ ਪਤਾ ਕੀਤਾ, ਬੁੱਕ ਬੱਕਾ ਕੱਢੀਆਂ, ਮੈਂ ਆਨਲਾਈਨ ਵੀ ਸਰਚ ਕੀਤਾ ਵੀ ਰੰਗ ਰੁੰਗ ਦੀ ਕੋਈ ਵੱਡੀ ਗੱਲ ਨਹੀਂ, ਸੋਨੂੰ ਕੋਲ ਤੇਰਾ ਰੰਗ ਸਾਫ਼ ਹੋ ਸਕਦਾ ਜੇ ਤੂੰ ਮੇਰੀ ਇੱਕ ਗੱਲ ਮੰਨ ਲਈ। ਜਰਾਬ ਲੈਣੀ ਹੈ, ਜਰਾਬ ਦੇ ਵਿੱਚ ਰੋਲੇ ਨੂੰ ਪਾ ਕੇ ਮੂੰਹ ਤੇ ਰਗੜਿਆ ਕਰ, ਪੂਰੇ ਇੱਕ ਸਾਲ ਤੱਕ ਤੇਰਾ ਰੰਗ ਹੈ, ਦੇਖੀ ਫਰਕ ਪੈਂਦਾ। ਨਾ ਫਰਕ ਪਿਆ ਤਾਂ ਮੈਨੂੰ ਦੱਸ ਦੇ, ਆਪਾਂ ਕੋਈ ਹੋਰ ਹੱਲ ਲੱਭ ਲਾਂਗੇ। ਵੈਸੇ ਮੈਨੂੰ ਲੱਗਦਾ ਵੀ ਉਹਦੇ ਨਾਲ ਫਰਕ ਪੈ ਜੂ, ਮਾਸੀ ਘੱਟ ਤੇ ਬੱਚੇ ਦੀ ਚੇਲ ਤੂੰ ਜ਼ਿਆਦਾ ਲੱਗਦੀ ਆ। ਜਵਾਬ
ਮੈਂ ਦਿਓ ਦਿਓ। ਕਹਿੰਦੀ ਕੀ ਪਤਾ ਕਿਹੜੀ ਕਰਮਾਂ ਵਾਲੀ ਇੱਟ ਲੱਗੀ ਹੋਈ ਹੈ ਕਿ ਮੇਰਾ ਮੁੰਡਾ ਐਡੇ ਵੱਡੇ ਅਹੁਦੇ ਤੇ ਪਹੁੰਚ ਗਿਆ। ਜੇ ਮੈਂ ਥੋੜਾ ਚਲਾਤਾ, ਮੈਂ ਤਾਂ ਆਪਦੀ ਕਿਸਮਤ ਤੇ ਹਥੌੜਾ ਮਾਰ ਬੈਠੂੰਗੀ ਬਸ। ਲੈ ਦੱਸੋ, ਇਹ ਗੱਲ ਨੂੰ ਜਵਾਬ ਹੈ ਕੋਈ?
ਬੂਥੀ ਦੇਖ ਲਾ ਆਪਣੀ। ਵੈਸੇ ਅੱਜ ਕੱਲ ਲੋਕਾਂ ਦੀ ਪਸੰਦ ਬੜੀ ਘਟੀਆ। ਕਿੰਨਾ ਸੋਹਣਾ ਕਮੈਂਟ ਕੀਤਾ।
ਸੀਰਾ, ਤੂੰ ਰੋਸਟਰ ਨਾਲ ਹੀ ਪੰਗੇ ਲੈਂਦੀ ਚੰਗੀ ਲੱਗਦੀ ਆ, ਤੂੰ ਕਿੱਥੇ ਮਾਨ ਸਾਹਿਬ ਨਾਲ ਪੰਗਾ ਲੈ ਲਿਆ ਹੈ? ਇਹਨੇ ਨਹੀਂ ਕਿਸੇ ਦੀ ਸੁਣਨੀ, ਇਹ ਕਿਸੇ ਦੀ ਨਹੀਂ ਸੁਣਦਾ, ਇਹ ਤੇਰੇ ਵਾਂਗੂ ਹੀ ਆ ਮਾਨ ਸਾਹਿਬ। ਆਹ ਕਿਹੜੀ ਆ ਮੀਨੂ ਸੀਰਾ ਗਾਈਜ਼ ਭੈਣ ਤੇ ਤੂੰ ਇੱਕੋ ਜਿਹੇ। ਇਹ ਵੀ ਹਸਪੀਟਲ ਜਾਂਦੀ, ਉੱਥੋਂ ਦੀ ਵੀਡੀਓ ਭੇਜ ਦਿੰਦੀ ਆ। ਤੁਸੀਂ ਹਸਪੀਟਲ ਜਾਂਦੇ ਹੋ, ਕਦੇ ਮੋਢੇ ਤੇ ਡਿੱਪ ਲੱਗੀ, ਕਦੇ ਹੱਥ ਤੇ, ਤੁਸੀਂ ਵੀ ਉੱਥੋਂ ਦੀ ਵੀਡੀਓ ਪਾਉਂਦੇ ਹੋ ਨਾ, ਵੀਡੀਓ ਵਗੈਰਾ ਸੋਸ਼ਲ ਮੀਡੀਆ ਤੇ ਪਾਉਂਦੇ ਰਹਿੰਦੇ ਹੋ, ਦੱਸਦੇ ਰਹਿੰਦੇ ਹੋ, ਭਾਈ ਅਸੀਂ ਸੀਰੀਅਸਲੀ ਬਿਮਾਰ ਆ, ਜਦ ਕਿ ਦੋਹਾਂ ਨੂੰ ਤੁਹਾਨੂੰ ਹੋਇਆ ਕੁਝ ਨਹੀਂ ਹੁੰਦਾ। ਗੱਲਾਂ ਤੁਸੀਂ ਬਹੁਤ ਸੁਣਾਉਂਦੇ। ਉਧਰ ਮੋਦੀ ਆ, ਉਹ ਮਾਵਾਂ ਕਰੀ ਜਾਂਦਾ ਸੀ, ਇੱਧਰ ਤੁਸੀਂ ਹੋ, ਪਰ ਲੋਕਾਂ ਦੀਆਂ ਮਾਵਾਂ ਦਾ ਤੁਹਾਨੂੰ ਕੋਈ ਫਿਕਰ ਨਹੀਂ, ਜਿਨ੍ਹਾਂ ਦਾ ਸਾਰਾ ਘਰ ਬਾਲ ਬਾਲ ਬੱਚੇ ਰੁੜ ਗਏ, ਕੀ ਕਹੀਏ ਤੁਹਾਨੂੰ। ਤੁਸੀਂ ਸੁਣ ਹੀ ਲਿਆ, ਇਹ ਵੀ ਤੁਹਾਡੇ ਵਰਗੀ ਆ, ਕਾਫੀ ਚਰਿੱਤਰ ਜਿਹਾ ਕਰਦੀ ਆ ਹਸਪੀਟਲ ਜਾ ਕੇ, ਤੁਹਾਡੇ ਵਾਂਗੂ ਕੋਈ ਵੀ ਕਲਿੱਪ ਨਹੀਂ ਇਹਨੇ ਵਾਂਝੀ ਛੱਡਣੀ, ਜਦੋਂ ਵੀ ਜਾਣਾ ਹਸਪੀਟਲ ਇਹਨੇ ਕਲਿੱਪ ਪਾਉਣੀ ਹੀ ਪਾਉਣੀ ਆ, ਸੇਮ ਤੁਹਾਡੇ ਵਾਲੀ ਕੈਟਾਗਰੀ ਚੋਂ ਇਹਨੂੰ। ਇਹਦੇ ਵੀ ਅੱਜ ਕੱਲ੍ਹ ਲੋਕ
ਪਰ ਤੁਸੀਂ ਆਪਣੀ ਬੂਥੀ ਕਿਉਂ ਨਹੀਂ ਦਿਖਾਉਂਦੇ? ਤੁਸੀਂ ਆਪਣੀ ਫੋਟੋ ਲਾ ਕੇ ਕਮੈਂਟ ਕਿਉਂ ਨਹੀਂ ਕਰਦੇ ਹੈ? ਫੇਸ਼ੀਅਲ ਕਰਾਉਣਾ ਬਸ ਰਹਿ ਗਿਆ ਹੁਣ।
ਸੋਹਣੀ ਹੈ ਮੇਰੀ ਬੁੱਥੀ।
ਇਹ ਗੱਲਾਂ ਕਰਦੇ ਹੋ ਤੁਸੀਂ, ਤੁਹਾਡੇ ਆਪਣੇ ਘਰ ਦੀ ਕੰਧ ਹੋ ਗਈ ਕਰਮਾਂ ਵਾਲੀ ਤੇ ਲੋਕਾਂ ਦੇ ਘਰ ਦੀਆਂ ਕੰਧਾਂ ਬੇਈਮਾਨੀ ਨਾਲ ਬਣੀਆਂ ਹੋਈਆਂ। ਲੋਕਾਂ ਦੇ ਜੱਦੀ ਪੁਸ਼ਤੀ ਘਰ, ਜ਼ਮੀਨਾਂ ਜੋ ਉਹਨਾਂ ਦੇ ਪੁਰਖਿਆਂ ਨੇ ਬਣਾਈਆਂ, ਆਪਣੀ ਸਾਰੀ ਜ਼ਿੰਦਗੀ ਲਾ ਕੇ ਮਿਹਨਤ ਨਾਲ ਬਣਾਈਆਂ, ਤੁਸੀਂ ਇੱਕ ਇੱਕ ਮਿੰਟ ਲਾਉਂਦੇ ਹੋ ਦੇਰ ਨੂੰ। ਠੀਕ ਹੈ, ਕੁਝ ਜਗ੍ਹਾ ਸਹੀ ਵੀ ਕਰ ਰਹੇ ਹੋ, ਪਰ ਹੁਣ ਜੋ ਹਾਲਾਤ ਨੇ ਪੰਜਾਬ ਦੇ, ਉਧਰ ਪੰਜਾਬ ਰੁੜ ਰਿਹਾ ਤੇ ਉਧਰ ਦਾਰੂ ਪੀ ਕੇ ਤੁਸੀਂ ਰੁੜ ਕੇ ਹਸਪੀਟਲ ਪੈ ਗਏ। ਥੋੜਾ ਬਹੁਤਾ ਧਿਆਨ ਦੇਵੋ। ਆ ਤਾਂ ਮੀਨੂ ਸੀਰੀਆ ਨੇ ਵੀ ਕਹਿਤਾ ਤੁਹਾਨੂੰ, ਇਹਦੀ ਵੀ ਪਹੁੰਚ ਕਾਫੀ ਆ, ਇੰਸਟਾਗ੍ਰਾਮ ਤੇ ਕਾਫੀ ਫੋਲੋਅਰ ਆ, ਤਾਂ ਕਰਕੇ ਇਹਦੀ ਕਲਿੱਪ ਮੈਂ ਲਾਈ ਆ ਵੀ ਭਾਈ ਇਹ ਵੀ ਤੈਨੂੰ ਸੁਨੇਹਾ ਦਿੰਦੀ ਆ ਵੀ ਥੋੜਾ ਬਹੁਤਾ ਧਿਆਨ ਦੇ, ਇਹਦੀਆਂ ਗੱਲਾਂ ਨੂੰ ਮੰਨ ਲਾ, ਸਾਡੀਆਂ ਨੂੰ ਤਾਂ ਨਹੀਂ ਮੰਨਣਾ। ਮੰਨ ਕੇ ਬੇਨਤੀ ਹੈ ਵੀ ਮੈਦਾਨ ਚ ਆਓ, ਗਰਾਊਂਡ ਤੇ ਆ ਕੇ ਸਾਰਾ ਕੁਝ ਦੇਖੋ ਵੀ ਕੀ ਹਾਲਾਤ ਨੇ ਪੰਜਾਬ ਦੇ ਤੇ ਕਿੱਦਾਂ ਉਹਦਾ ਹੈ ਹਿਸਾਬ ਕਿਤਾਬ। ਨਹੀਂ ਫਿਰ ਦੇਖ ਲਓ, ਮੈਂ ਫਿਰ ਮੀਨੂ ਸੀਰੀਆ ਨੂੰ ਛੱਡ ਕੇ ਕਿਸੇ ਹੋਰ ਬੰਦੇ ਦੀ ਕਲਿੱਪ ਤੁਹਾਨੂੰ ਸੁਨੇਹਾ ਲਾ ਦੇਣਾ ਜਿਹਦੇ ਹੋਰ ਵੀ ਜ਼ਿਆਦਾ ਫੋਲੋਅਰ ਹੋਏ। ਫਿਰ ਨਾ ਗੁੱਸਾ ਕਰਿਓ ਵੀ ਸਾਨੂੰ ਕੋਈ ਦੱਸਿਆ ਨਹੀਂ, ਠੀਕ ਹੈ ਨਾ? ਅਸੀਂ ਹੁਣ ਮਿੰਨਤਾਂ ਮੁੰਨਤਾਂ ਕਰਕੇ ਤਾਂ ਤੁਹਾਨੂੰ ਕਹਿ ਨਹੀਂ ਸਕਦੇ, ਤੇ ਤੁਸੀਂ ਸੋਚੋ ਦੇਖੋ।